ਹਾਂਜੀ।
ਅੱਜ ਇਸ ਵੇਲੇ ਅਸੀਂ ਲੁਧਿਆਣੇ ਜ਼ਿਲ੍ਹੇ ਦੇ ਭੂੰਦੜੀ ਪਿੰਡ ਸਿੱਧਵਾਂ ਬੇਟ ਦੇ ਨੇੜੇ ਉੱਥੇ ਖੜੇ ਆ। ਬੁੱਢੇ ਦਰਿਆ ਤੇ, ਇਹ ਬੁੱਢਾ ਦਰਿਆ ਪਿੱਛੋਂ ਆਉਂਦਾ, ਉਹਦੇ ਕੰਢੇ ਦੇ ਉੱਤੇ ਆਪਾਂ ਬੈਠੇ ਸੀਗੇ। ਮੈਂ ਅੱਜ ਇਸ ਕਰਕੇ ਆਇਆ ਕਿ ਇਹ ਸਰਦਾਰ ਰਣਧੀਰ ਸਿੰਘ ਚਾਹਲ ਹੋਣੀ, ਇਹ ਇੰਗਲੈਂਡ ਦੇ ਨਿਵਾਸੀ ਨੇ, ਉੱਥੇ ਸਿਟੀਜ਼ਨ ਨੇ, ਇਹ ਪਰਿਵਾਰ ਸਮੇਤ ਉੱਥੇ ਰਹਿੰਦੇ ਆ। ਤੇ ਇਹਨਾਂ ਦੇ ਭਰਾਵਾਂ ਦਾ ਮਤਲਬ ਜਿਹੜਾ ਇਹਨਾਂ ਦੇ ਇੱਕ ਭਰਾ ਨੇ ਘਰ ਵਿੱਚ ਹੀ ਜਿਹੜੀ ਇਹਨਾਂ ਦੀ 17 ਏਕੜ ਜ਼ਮੀਨ ਜਿਹੜੀ ਉਹ ਦੱਬ ਲਈ ਸੀਗੀ। ਇਹ 8 ਮਹੀਨੇ ਤੋਂ ਆਏ ਸੀਗੇ। ਇਹਨਾਂ ਨੇ ਪਹਿਲਾਂ ਕੋਸ਼ਿਸ਼ ਕੀਤੀ, ਜਦੋਂ ਨਹੀਂ ਗੱਲ ਬਣੀ ਤਾਂ ਫਿਰ ਮੇਰੇ ਕੋਲ ਆਏ ਤੇ ਮੈਂ ਪੂਰੀ ਕੋਸ਼ਿਸ਼ ਕਰਕੇ ਇਹ ਜ਼ਮੀਨ ਇਹਨਾਂ ਨੂੰ ਛਡਾ ਕੇ ਦਿੱਤੀ ਹੈ। ਤੇ ਮੈਂ ਉਹ ਜ਼ਮੀਨ ਦੇਖਣ ਆਇਆ ਸੀਗਾ ਕਿ ਕਿਹੜੀ ਜ਼ਮੀਨ ਹੈ ਜਿਹੜੀ ਮਤਲਬ ਛੁੱਟ ਗਈ ਹੈ। ਔਰ ਮੈਂ ਇੱਥੇ ਕਹਿਣਾ ਚਾਹੁੰਦਾ ਐਨਆਰਆਈ ਭਰਾਵਾਂ ਨੂੰ, ਸਾਰੀ ਦੁਨੀਆ ਦੇ ਐਨਆਰਆਈ ਭਰਾਵਾਂ ਨੂੰ, ਕਿ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੁੰਦਿਆਂ ਅਸੀਂ ਕਿਸੇ ਵੀ ਐਨਆਰਆਈ ਦੀ ਜ਼ਮੀਨ ਜਾਇਦਾਦ ਤੇ ਕੋਠੀ ਤੇ ਕਬਜ਼ਾ ਨਹੀਂ ਹੋਣ ਦਿਆਂਗੇ। ਜੇ ਕਿਸੇ ਦੇ ਇਦਾਂ ਹੁੰਦਾ, ਉਹ ਸਾਨੂੰ ਆ ਕੇ ਦੱਸਣ, ਮੈਨੂੰ ਦੱਸਣ। ਮੈਂ ਪਿਛਲੇ 3 ਸਾਲ ਦਾ ਸੀਐਮ ਸਾਹਿਬ ਨੇ ਮੇਰੀ ਡਿਊਟੀ ਲਾਈ ਆ। ਮੈਂ ਐਨਆਰਆਈਆਂ ਦੇ ਕਰੀਬ 3200 ਮਾਮਲੇ ਜਿਹੜੇ ਉਹ ਹੱਲ ਕੀਤੇ ਆ। ਮੇਰੇ ਹੁੰਦਿਆਂ ਮਤਲਬ ਜੇ ਕੋਈ ਬੰਦਾ ਜ਼ਮੀਨ ਜਾਇਦਾਦ ਦੱਬ ਜੇ ਤਾਂ ਸਮਝ ਲਓ ਕਿ ਮੇਰੀ ਕਮਜ਼ੋਰੀ ਆ। ਮੈਨੂੰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਤੇਰੀ ਡਿਊਟੀ ਆ ਕਿ ਤੂੰ ਇਹ ਰਾਖੀ ਕਰਨੀ ਆ। ਸੋ ਸਾਰੇ ਹੀ ਦੁਨੀਆ ਦੇ ਐਨਆਰਆਈ ਭਰਾਵਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਘਬਰਾਓ ਨਾ, ਤੁਹਾਡਾ ਪੰਜਾਬ ਆ, ਤੁਹਾਡੀਆਂ ਜਾਇਦਾਦਾਂ ਸੁਰੱਖਿਅਤ ਨੇ। ਬਹੁਤ ਸਾਰੇ ਮਾਮਲੇ ਕੋਰਟਾਂ 'ਚ ਚੱਲਦੇ ਆ, ਕਈ ਮਾਮਲੇ ਆ ਸਾਡੇ ਕੋਲ ਜਾਇਦਾਦਾਂ ਦੇ ਜਿਹੜੇ ਕੋਰਟਾਂ 'ਚ ਚੱਲਦੇ ਆ, ਪਰ ਜਿਹੜੇ ਕੋਰਟ 'ਚ ਨਹੀਂ ਚੱਲਦੇ, ਜਦੋਂ ਸਾਡੇ ਕੋਲ ਕੋਈ ਆਉਂਦੇ ਆ ਤਾਂ ਅਸੀਂ ਉਸੇ ਵੇਲੇ ਉਹਨਾਂ ਦਾ ਮਾਮਲਾ ਜਿਹੜਾ ਹੱਲ ਕਰ ਦਿੰਦੇ ਆ। ਸੋ ਮੇਰੇ ਮਨ ਨੂੰ ਖੁਸ਼ੀ ਹੈ ਕਿ ਵਿਚਾਰੇ ਬੜੇ ਪਰੇਸ਼ਾਨ ਸੀਗੇ। ਇੱਥੇ ਜਿੱਥੇ ਆਪਾਂ ਖੜੇ ਆ ਲਗਭਗ 50 ਲੱਖ ਨੂੰ ਕਿੱਲਾ, 17 ਏਕੜ ਜ਼ਮੀਨ, ਤੁਸੀਂ ਹਿਸਾਬ ਲਾ ਲਓ ਕਿੰਨੀ ਕਿਸਾਨ ਦੀ, ਜੱਟ ਦੀ ਹੁੰਦੀ ਹੈ। ਸੋ ਇਹਨਾਂ ਦਾ ਅਜੇ ਇੱਕ ਪਾਰਟ ਹੋ ਗਿਆ, ਇੱਕ ਪਾਰਟ ਬਾਕੀ ਆ ਵੀ ਜਿਹੜਾ ਇਹਨਾਂ ਦਾ ਜੱਦੀ ਘਰ, ਉਹ ਘਰ ਇਹਨਾਂ ਨੇ ਬੜੀ ਮਿਹਨਤ ਨਾਲ ਬਣਾਇਆ ਸੀ ਇੰਗਲੈਂਡ ਦੇ ਵਿੱਚ ਕਮਾਈ ਕਰਕੇ। ਅਜੇ ਉਹਨਾਂ ਨੇ ਉਹ ਘਰ ਨਹੀਂ ਛੱਡਿਆ। ਮੇਰੀ ਉਹਨਾਂ ਨੂੰ ਬੇਨਤੀ ਆ ਕਿ ਘਰ ਛੱਡ ਦੇਣ, ਨਹੀਂ ਤਾਂ ਫਿਰ ਘਰ ਦੇ ਮਾਮਲੇ 'ਚ ਵੀ ਅਸੀਂ ਕਾਨੂੰਨੀ ਕਾਰਵਾਈ ਕਰਕੇ ਤੇ ਉਹਨਾਂ ਦਾ ਘਰ ਜਿਹੜਾ ਇਹਨਾਂ ਦਾ ਛੁਡਾ ਕੇ ਇਹਨਾਂ ਨੂੰ ਦਿਆਂਗੇ। ਵਿਚਾਰੇ 8 ਮਹੀਨਿਆਂ ਤੋਂ ਆਪਣੇ ਘਰ ਨਹੀਂ ਗਏ, ਇਹਨਾਂ ਨੂੰ ਘਰ ਨਹੀਂ ਵੜਨ ਦਿੰਦੇ। ਔਰ ਇਹ ਆਪਣੇ ਭਤੀਜੇ ਕੋਲ ਰਹਿੰਦੇ ਆ, ਇਹ ਸ਼ਹਿਰ 'ਚ ਆਪਣੇ ਰਿਸ਼ਤੇਦਾਰਾਂ ਦੇ ਘਰ 'ਚ ਰਹਿੰਦੇ ਆ ਲੁਧਿਆਣੇ। ਸੋ ਮੇਰੀ ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਭਰਾਓ ਆਪਣਾ ਖੂਨ ਚਿੱਟਾ ਨਾ ਕਰੋ। ਸਾਰੇ ਹੀ ਕੇਸ, ਜਿੰਨੇ ਕੇਸ ਆਉਂਦੇ ਆ ਐਨਆਰਆਈ ਭਰਾਵਾਂ ਦੇ, ਉਹ ਇਹ ਆਉਂਦੇ ਆ ਕਿ ਸਾਡੀਆਂ ਜ਼ਮੀਨ ਜਾਇਦਾਦਾਂ ਤੇ ਕੋਈ ਦਿੱਲੀ ਵਾਲਾ, ਕੋਈ ਯੂਪੀ ਵਾਲਾ, ਕੋਈ ਬਿਹਾਰ ਵਾਲਾ, ਹਰਿਆਣੇ ਵਾਲਾ ਕਬਜ਼ਾ ਨਹੀਂ ਕਰ ਰਿਹਾ। ਸਾਡੇ ਆਪਣਿਆਂ ਨੇ ਕੀਤਾ, ਆਪਣੇ ਭੈਣ ਭਰਾਵਾਂ ਨੇ ਕੀਤਾ।
ਸੋ ਸਾਡਾ ਜਿਹੜਾ ਇਹ ਰਵੱਈਆ ਬਣ ਗਿਆ, ਪੈਸੇ ਦੀ ਦੌੜ ਦੇ ਪਿੱਛੇ ਆਪਾਂ ਆਪਣੇ ਰਿਸ਼ਤੇ ਜਿਹੜੇ ਬਰਬਾਦ ਕਰ ਰਹੇ ਹਾਂ। ਮੇਰੀ ਬੇਨਤੀ ਹੈ ਤੁਹਾਨੂੰ ਕਿ ਯਾਰ ਇਦਾਂ ਨਾ ਕਰੋ। ਬਾਹਰਲੇ ਦੇਸ਼ਾਂ 'ਚ ਗਏ ਐਨਆਰਆਈ ਭਰਾ, ਕੋਈ ਉੱਥੇ ਕੋਈ ਰੁੱਖਾਂ ਨੂੰ ਪੈਸੇ ਨਹੀਂ ਲੱਗੇ, ਬੜੀ ਵਿਚਾਰਿਆਂ ਨੂੰ ਮਿਹਨਤ ਕਰਨੀ ਪੈਂਦੀ ਆ। ਉੱਥੇ ਮੈਂ ਖੁਦ ਰਿਹਾ ਅਮਰੀਕਾ ਦੇ ਵਿੱਚ, 15-15 ਘੰਟੇ, 12-12 ਘੰਟੇ ਕੰਮ ਕਰਨਾ ਪੈਂਦਾ। ਸੋ ਇਹਨਾਂ ਦੀਆਂ ਜਾਇਦਾਦਾਂ ਵੱਲ ਅੱਖਾਂ ਰੱਖਣ ਦੀ ਬਜਾਏ ਆਪਣੀ ਮਿਹਨਤ ਕਰੋ, ਆਪਣੀ ਮਿਹਨਤ ਕਰਕੇ ਆਪਣੇ ਘਰਾਂ ਨੂੰ ਵਸਾਓ। ਸੋ ਇਹ ਜਿਹੜਾ ਸਮਾਜ ਦੇ ਵਿੱਚ ਨਵਾਂ ਟ੍ਰੈਂਡ, ਜਿਹੜੇ ਸਾਡੇ ਕੋਲ ਕੇਸ ਆ ਰਹੇ, ਹੁਣ ਸਾਨੂੰ ਪਤਾ ਲੱਗਾ ਕਿ ਡੀਪਲੀ ਸਾਡੇ ਰਿਸ਼ਤੇ ਜਿਹੜੇ ਕਿੰਨੇ ਟੁੱਟ ਗਏ ਆਪੋ 'ਚ ਜਾਇਦਾਦਾਂ ਕਰਕੇ, ਅਮੀਰ ਬਣਨ ਦੀ ਦੌੜ ਦੇ ਵਿੱਚ। ਸੋ ਮੈਂ ਇਹਨਾਂ ਨੂੰ ਇਹੀ ਕਹਿਣ ਆਇਆ ਸੀਗਾ ਕਿ ਤੁਸੀਂ ਨਿਸ਼ਚਿੰਤ ਰਹੋ, ਤੁਹਾਡਾ ਘਰ ਵੀ ਦੋਨੇ। ਬਾਕੀ ਵੀ ਸਾਰੇ ਐਨਆਰਆਈਆਂ ਨੂੰ ਬੇਨਤੀ ਹੈ ਕਿ ਪੰਜਾਬ ਤੁਹਾਡਾ, ਪੰਜਾਬ ਦੇ ਵਿੱਚ ਤੁਹਾਡੀ ਕਿਸੇ ਪ੍ਰਾਪਰਟੀ ਤੇ ਮੇਰੇ ਹੁੰਦਿਆਂ ਕਬਜ਼ਾ ਨਹੀਂ ਹੁੰਦਾ। ਤੁਸੀਂ ਆਓ, ਕਿਸੇ ਦਾ ਵੀ ਕਬਜ਼ਾ ਜੀ ਕਿਸੇ ਨੇ ਕੋਈ ਕੀਤਾ ਕੋਠੀ ਤੇ, ਬੜੀਆਂ ਬੜੀਆਂ ਮਹਿੰਗੀਆਂ ਕੋਠੀਆਂ ਮੈਂ ਬਹੁਤ ਛਡਾਈਆਂ ਲੋਕਾਂ ਦੀਆਂ। ਮੈਂ ਸਭ ਨੂੰ ਬੇਨਤੀ ਕਰਦਾ, ਦੋ ਬੇਨਤੀਆਂ ਕਰਦਾ ਕਿ ਦੂਜੀ ਬੇਨਤੀ ਕਰਦਾ ਕਿ ਆਪਣੇ ਧੀਆਂ ਪੁੱਤਾਂ ਨੂੰ ਪੜ੍ਹਾਓ, ਧੀਆਂ ਪੁੱਤਾਂ ਨੂੰ ਪੜ੍ਹਾ ਕੇ ਚੰਗੀ ਸਿੱਖਿਆ ਦੇ ਕੇ ਬਾਹਰਲੇ ਦੇਸ਼ਾਂ 'ਚ ਭੇਜੋ। ਜੇ ਕਿਸੇ ਨੇ ਜਾਣਾ ਤੇ ਉਹ ਨੌਕਰੀ ਕਰਨ ਜਾਵੇ, ਉਹ ਪੜ੍ਹਨ ਜਾਵੇ, ਕੋਈ ਗੱਲ ਨਹੀਂ, ਪਰ ਗੈਰ ਕਾਨੂੰਨੀ ਤੌਰ ਤੇ ਜਿਹੜੀ ਮਨੁੱਖੀ ਤਸਕਰੀ ਹੋ ਰਹੀ ਹੈ ਏਜੰਟਾਂ ਵੱਲੋਂ, ਇਮੀਗ੍ਰੇਸ਼ਨ ਫਰਾਡ ਗਰੁੱਪਾਂ ਵੱਲੋਂ, ਉਹਨਾਂ ਦੇ ਢਾਹੇ ਚੜ੍ਹ ਕੇ ਜਿਹੜਾ ਆਪਾਂ ਨੂੰ ਗੈਰ ਕਾਨੂੰਨੀ ਤੌਰ ਤੇ ਬਾਹਰਲੇ ਦੇਸ਼ਾਂ 'ਚ ਨਹੀਂ ਜਾਣਾ ਚਾਹੀਦਾ। ਇਹ ਮੇਰੀ ਬੇਨਤੀ ਹੈ। ਇਹ ਐਨਆਰਆਈ ਵੀਰ ਖੜੇ ਆ ਕਿੰਨੇ ਸਾਡੇ ਕੋਲ ਅਮਰੀਕਾ ਦੇ, ਇੰਗਲੈਂਡ ਦੇ, ਇਹਨਾਂ ਨੂੰ ਸਭ ਨੂੰ ਬੇਨਤੀ ਹੈ ਕਿ ਆਪਣੇ ਰਿਸ਼ਤੇਦਾਰਾਂ ਨੂੰ ਸਮਝਾਓ, ਜਾਓ। ਜੇ ਤੁਸੀਂ ਜਾਣਾ, ਸਾਰੀ ਦੁਨੀਆ ਦੇ ਦਰਵਾਜ਼ੇ ਖੁੱਲ੍ਹੇ ਆ, ਚੰਗੀ ਲਿਆਕਤ ਲੈ ਕੇ ਜਾਓ, ਪੜ੍ਹਾਈ ਲੈ ਕੇ ਜਾਓ, ਵਧੀਆ ਢੰਗ ਨਾਲ ਜਾਓ। ਪਰ ਇਹ ਜਿਹੜੇ ਡੋਂਕੀ ਦੇ ਨਾਲ ਦੂਜੇ ਤੀਜੇ ਜਾਣਾ, ਇਹ ਬੜਾ ਖਤਰਨਾਕ ਆ। ਸੋ ਸਭ ਐਨਆਰਆਈਆਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਪੰਜਾਬ ਦੇ ਵਿੱਚ, ਕਿਸੇ ਪ੍ਰਾਪਰਟੀ ਦੇ ਉੱਤੇ ਕਬਜ਼ਾ ਨਹੀਂ ਹੋਣ ਦਿਆਂਗੇ ਜੀ, ਭਾਵੇਂ ਜੋ ਮਰਜ਼ੀ। ਬਸ ਇਹ ਮੈਂ ਕਹਿਣਾ।